ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਦੇ ਫਤੇਗੜ ਚੂੜੀਆਂ ਮੱਛੀ ਮੰਡੀ ਸਰਕਲ ਰੋਡ ਤੋਂ ਜਿੱਥੇ ਕੇ ਸਥਿਤ ਮਕਦਵਲ ਕੈਫੇ ਸੜਕੇ ਸਵਾ ਹੋ ਗਿਆ ਹੈ ਜਦਕਿ ਇਸ ਸੰਬੰਧੀ ਦੁਕਾਨ ਦੇ ਮਾਲਕ ਨੌਜਵਾਨ ਇੰਦਰਜੀਤ ਉਰਫ ਲਵ ਨੇ ਦੋਸ਼ ਹੀ ਲਗਾਇਆ ਹੈ ਕਿ ਕੁਝ ਨੌਜਵਾਨਾਂ ਦੇ ਵੱਲੋਂ ਦੇ ਕੈਫੇ ਵਿੱਚ ਜਾਣਬੁੱਝ ਕੇ ਅੱਗ ਲਗਾਈ ਗਈ ਹੈ ਉਸਨੇ ਪੁਲਿਸ ਪ੍ਰਸ਼ਾਸਨ 'ਤੇ ਦੋਸ਼ ਲਗਾਇਆ ਕਿ ਕੁਝ ਦਿਨ ਪਹਿਲਾਂ ਉਸ ਦੀਆਂ ਸ਼ਿਕਾਇਤਾਂ 'ਤੇ ਪੁਲਿਸ ਗੌਰ ਕਰਦੀ ਤਾਂ ਕਥੀ ਦੋਸ਼ੀ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਤਾਂ ਉਸ ਦੇ ਕੈਫੇ ਨਾ ਸੜਦਾ ਉਸ ਦਾ ਕੈਫੇ ਬਚ ਸਕਦਾ ਸੀ ਉੱਥੇ ਹੀ ਸਬ ਇੰਸਪੈਕਟਰ ਪਲਵਿੰਦਰ ਸਿੰਘ ਨੇ ਮੰਨਿਆ ਹੈ ਕਿ ਮੁੱਖਾ ਵਿਵੇਕਨਥੋਂ ਸਾਹ ਜ਼ਾਹਿਰ ਹੁੰਦਾ ਹੈ ਕਿ ਕੈਫੇ ਵਿੱਚ ਜਾਣਬੁੱਝ ਕੇ ਅੱਗ ਲਗਾਈ ਗਈ ਹੈ ਤੇ ਸਾਰਾ ਕੈਫੇ ਸੜਕੇ ਤਬਾਹ ਹੋ ਗਿਆ ਹੈ। ਕੈਫੇ ਦੇ ਮਾਲਕ ਨੇ ਜੀ ਨਾ ਨੌਜਵਾਨਾਂ ਦੇ ਸ਼ੱਕ ਹੈ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਹੈ। ਹੁਣ ਵੀਰਤ ਨੌਜਵਾਨ ਨੇ ਇਨਸਾਫ ਦੀ ਗੁਹਾਰ ਲਗਾਂਦੇ ਆ ਦੱਸਿਆ ਕਿ ਸੱਜਣਾ ਮਿੱਤਰਾਂ ਦੇ ਕੋਲੋਂ ਪੈਸੇ ਉਧਾਰ ਲੈ ਕੇ ਉਸਨੇ ਕੈਫੇ ਸ਼ੁਰੂ ਕੀਤਾ ਸੀ ਅਤੇ ਉਸਦਾ ਸਾਰਾ ਕੁਝ ਸੜ ਕੇ ਤਬਾਹ ਹੋ ਗਿਆ ਹੈ। ਇਹ ਨਾ ਥੋੜੇ ਦਿਨ ਪਹਿਲਾਂ ਆਪਣਾ ਇੱਥੇ ਕੰਮ ਕਰਦੇ ਬੇ ਸੀ। ਤੇ ਨਾ ਤਿੰਨ ਚ ਚਾਰ ਜਨੇ ਮੁੰਡੇ ਆਏ ਤੇ ਉਹਨਾਂ ਦਾ ਆਰਡਰ ਦਿੱਤਾ ਉਹਨਾਂ ਨੇ ਖਾ ਪੀ ਕੇ ਤੇ ਅਹੀਂ ਪੈਸੇ ਮੰਗੇ ਮੇਰੀ ਵਾਈਫ ਬੈਠੀ ਇੱਥੇ ਉਹਨਾਂ ਨੇ ਪੈਸੇ ਮੰਗੇ ਥੋੜੀ ਬਤਮੀਚੀ ਜੀ ਕੀਤੀ ਉਹਨਾਂ ਨੇ ਤੇ ਜਦੋਂ ਆਪਾਂ ਉਹਨਾਂ ਨੂੰ ਕਹੇ ਕਿ ਤੁਸੀਂ ਨਹੀਂ ਪੈਸੇ ਦੇਣ ਤੁਸੀਂ ਜਾਓ ਇੰਨੀ ਗੱਲ ਕਹੀਆ ਤੇ ਇਹ ਮੁੰਡੇ ਪਿੱਛੋਂ ਨਹੀਂ ਆਣ ਕਹਿੰਦੇ ਇਹ ਮੁੰਡੇ ਸਿਰ ਸੁਰ ਪਾੜ ਕੇ ਬਹੁਤ ਸੱਟ ਲੱਗ ਗਈ ਆ ਤੇ ਅਹੀਂ ਥਾਣੇ ਵੀ ਦੋ ਵਜੇ ਦਿਖਾ ਦਿੱਤੀ ਆ ਤੇ ਇੱਕ ਵਾਰੀ ਇਹਦੀ ਉਹ ਲੱਗੀਤੀ ਮੁੰਡੇ ਦੇ ਸਿਰ ਸੁਰ ਪਾੜ ਕੇ ਇੱਕ ਵਾਰੀ ਮੈਨੂੰ ਫੇਰ ਧੰਕਿਆ ਦਿੰਦੇ ਉਹ ਤੈਨੂੰ ਗੋਲੀਆਂ ਮਾਰ ਦੇਣੇ ਇਦਾਂ ਕਰ ਦੇਣਾ ਇਹ ਦੋ ਦਰਖਾਸਤਾਂ ਥਾਣੇ ਦਿੱਤੀਆਂ ਅਜੇ ਤੱਕ ਕੋਈ ਸੁਣਵਾਈ ਨਹੀਂ ਅੱਜ ਬੀਤੀ ਰਾਤ ਆ ਥੋੜੇ ਦਿਨ ਹਾਨਕੀ ਦੀ ਦੁਕਾਨ ਖੋਲੀ ਆ ਤੇ ਵੇਖਿਆ ਤੇ ਅੰਦਰ ਅੱਗ ਲੱਗੀ ਚਾਨ ਬੁੱਝ ਕੇ ਅੱਗ ਲਾਈ ਹਰ ਇੱਕ ਚੀਜ਼ ਕੱਲੀ ਕੱਲੀ ਸੜ ਕੇ ਗੇ ਲੱਗ ਗਏ ਕੋਈ ਮਤਲਬ ਸਾਰਾ ਕੁਝ ਨਹੀਂ ਬਚਿਆ ਸਾਰੀ ਦੁਕਾਨ ਸੜ ਕੇ ਸੁਆਹ ਹੋ ਗਈ 5-7 ਲੱਖ ਰਸਮ ਸਾਰਾ ਟੋਟਲ ਹੀ ਸੜ ਗਿਆ ਓਵਨ ਹੀ ਵੱਡੇ ਪੀਜ਼ਾ ਓਵਨ ਵੱਡੇ ਹੀ ਮਾਈਕ੍ਰੋਵੇਵ ਹੀ ਵੱਡੇ ਫਰੈਅਰ ਹੀ ਵੱਡੇ ਫ੍ਰਿਜ ਹੀ ਏਸੀ ਹੀ ਕੈਂਡੀਆਂ ਹੀ ਅੱਖੇ ਹੀ ਏਸੀ ਹੀ ਸਾਰਾ ਕੁਝ ਮਤਲਬ ਸਾਰਾ ਕੁਝ ਹੀ ਸੁਆਹ ਹੋ ਗਿਆ ਉਹਨਾਂ ਵਾਈਫ ਬੈਠੀ ਉਦੋਂ ਥੋੜੀ ਮਖੌਲਬਾਜੀ ਕੀਤੀ ਉਹਨਾਂ ਨੇ ਆਈ ਠਾਇਆ ਤੇ ਇਹਦੇ ਵਿਚਾਰੇ ਮੁੰਡੇ ਦਾ ਗੱਲ ਪਾ ਕੇ ਮੇਰੇ ਸਾਟ ਪੇੜਾ ਲੱਗ ਗਏ ਅਸੀਂ ਠਾਣੇ ਦੋ ਦਰਖਾਸਤ ਦਿੱਤੀ ਉਤ ਬਾਅਦ ਵੀ ਕੋਈ ਸਾਰਾ ਹੀ ਜਾਣੇ ਰਹੇ ਆ ਜਾ ਕੇ ਬੈਠ ਕੇ ਆਈ ਨੇ ਰੇ ਬੈਠ ਕੇ ਆਈ ਨੇ ਕੋਈ ਸੁਣਵਾਈ ਨਹੀਂ ਕੀਤੀ ਹਾਰ ਕੇ ਹੀ ਜਾਣਾ ਛੱਡਿਆ ਤੇ ਅੱਜ ਸਾਰਾ ਕੰਮ ਹੋ ਗਿਆ ਇੱਧਰ ਕਹਿੰਦਾ ਵੀ ਜੇ ਉਦੋਂ ਸੁਣਵਾਈ ਹੁੰਦੀ ਤਾਂ ਹਾਂਜੀ ਜੇ ਉਦੋਂ ਸੁਣਵਾਈ ਹੁੰਦੀ ਤਾਂ ਨਾਥ ਉਹ ਪੁੱਛਾਇ ਕਿ ਕਿੱਦੇ ਘੋਮਦ ਰਹਿੰਦੇ ਆ ਇਦਾਂ ਹੀ ਫੇਰ ਕਹਿੰਦੇ ਆ ਕਿ ਉਹਨਾਂ ਨੇ ਸਾਡਾ ਜਿੱਥੇ ਖਲੋਂਦੀ ਨਿਕਲ ਕੇ ਲਾਵਨੇ ਕੀ ਕਾਲੇ ਸਾਡਾ ਉਹ ਫੇਰ ਛੋੜੇ ਘ ਕਾਨੂੰਗਤ ਕੋ ਦਲਾਦਾਈ ਥਾਣੇ ਜਾਂਦੇ ਆ ਥਾਣੇ ਜਾ ਕੇ ਕੋਈ ਸੁਣਵਾਈ ਨਹੀਂ ਹੁੰਦੀ ਸਰ ਮੰਗ ਇਨਸਾਫ ਹੀ ਹੈ ਤੁਹਾਡੇ ਸਾਹਮਣੇ ਨਾ ਨੁਕਸਾਨ ਹੋ ਗਿਆ ਮੈਂ ਤੇ ਇਦਾਂ ਲੋਕਾਂ ਕੋਲ ਪੈਸੇ ਫੜ ਫੜ ਕੇ ਕੰਮ ਸ਼ੁਰੂ ਕੀਤਾ ਈ ਕੱਢਾ ਚੋ ਕੇ ਕੰਮ ਸ਼ੁਰੂ ਕੀਤਾ ਈ ਸਾਰਾ ਨੁਕਸਾਨ ਹੋ ਗਿਆ ਮੇਰੇ ਕੋ ਤੇ ਕੋਈ ਕੋਸ਼ਿਸ਼ ਮੇਰੇ ਕਾਹ ਚ ਡੁੱਗਿਆ ਨਹੀਂ ਰਿਹਾ ਹੁਣ ਇਹਨਾਂ ਲੋਕ ਕੁਛ ਦਿਨ ਮੈਨੂੰ ਪਹਿਲਾਂ ਇੱਕ ਦਰਖਾ ਦਿੱਤੀ ਸੀ ਵੀ ਅਸੀਂ ਦੁਕਾਨ ਤੇ ਕੰਮ ਕਰ ਰਹੇ ਸੀ ਆਕਾਸ਼ ਨਾਮ ਦਾ ਮੁੰਡਾ ਇੱਕ ਦੋ ਦੇ ਨਾਲ ਹੋਰ ਸਾਥੀ ਨੇ ਉਹਨਾਂ ਨੇ ਦੁਕਾਨ ਤੇ ਮਤਲਬ ਸਾਡੀ ਲੜਕੀ ਨੂੰ ਮਜ਼ਾਕ ਕੀਤੇ ਤੇ ਮਤਲਬ ਸਰ ਆਪਣੇ ਮੇਰੇ ਸੱਟ ਵੀ ਆਪਣੇ ਮਾਰੀ ਸਿਰ ਵਿੱਚ ਸਿਰ ਤੇ ਸੱਟ ਮਾਰੀ ਤੇ ਫਿਰ ਇਹਨਾਂ ਦਾ ਮੈਡੀਕਲ ਲਿਆ ਜੀ ਤੇ ਇਹਦਾ ਮੈਡੀਕਲ ਐਕਸ ਰਿਪੋਰਟ ਵੀ ਕਰ ਨਹੀਂ ਆ ਜੇ ਨੰਦੀ ਆਈ ਤੇ ਉਹਦੇ ਸਬੰਧ ਵਿੱਚ ਮੈਂ ਉਹਨਾਂ ਦੇ ਘਰ ਆਪ ਗਿਆ ਮਨਤੋਸੀ ਦੇ ਘਰ ਤੋਸੀ ਘਰ ਨਹੀਂ ਮਿਲਿਆ ਇੱਕ ਦਿਨ ਇਹਨਾਂ ਦਾ ਸਭ ਬਾਜ਼ਾਰ ਖੜਾ ਸੀ ਬਾਜ਼ਾਰ ਗਿਆ ਤੇ ਬਾਜ਼ਾਰ ਵੇਖ ਕੇ ਪੁੱਛ ਨੂੰ ਵੇਖ ਕੇ ਤੇ ਭੱਜ ਗਿਆ ਉਹਨਾਂ ਦੇ ਘਰ ਦੇਣ ਪੁੱਛਿਆ ਵੀ ਕਿੱਥੇ ਆ ਉਹ ਕਹਿੰਦੇ ਜੀ ਸਾਡੇ ਮੁੰਡੇ ਜਰੇ ਆ ਉਹ ਨਸ਼ਈਆ ਤੇ ਘਰ ਨਹੀਂ ਹੁੰਦੇ ਤੇ ਜਦੋਂ ਵੀ ਘਰ ਆਏ ਤਾਂ ਅਸੀਂ ਤੁਹਾਨੂੰ ਮਦਫਾ ਦਾਂਗੇ ਅੱਜ ਹੁੰਦੇ ਫਰੇ ਕੇ ਇਹਨਾਂ ਕਹੇ ਦੁਕਾਨ ਤੇ ਅੱਗ ਲੱਗੀ ਮੈਂ ਆ ਕੇ ਮੌਕਾ ਦੇਖਿਆ ਵਾ ਵਾਕੀ ਇਹਨਾਂ ਦੁਕਾਨ ਨੂੰ ਜਿਹੜੀ ਅੱਗ ਉਹ ਉਹ ਪ੍ਰੀ ਪਲਾਨਿੰਗ ਤਰੀਕੇ ਨਾਲ ਲਾਈ ਗਈ ਆ ਕਿਉਂਕਿ ਜਿਸ ਉਦਾਂ ਲੱਗੀਂਦੀ ਇਹ ਤਾਂ ਆਪਣੇ ਕੋਈ ਚੀਜ਼ ਨਹੀਂ ਬਚਣੀ ਤੇ ਜਿਸ ਤਰੀਕੇ ਨਾਲ ਅੱਗ ਲੱਗੀ ਆ ਇਸ ਹਿਸਾਬ ਨਾਲ ਜਿਆਦਾ ਵੀ ਇਹ ਸੇ ਵਿਕਤੀਆਂ ਦੀ ਜਾਨ ਪੁੱਜ ਕੇ ਸਰਾਰਥ ਨਾਲ ਅੱਗ ਲਾਈ ਗਈ ਆ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਜਿਹਨਾਂ ਨੂੰ ਇਹਨਾਂ ਤੇ ਸ਼ੱਕ ਵਾ ਜਿੰਨਾਂ ਹਾਂ ਦਰਖਾਤਾਂ ਦੀ ਆ ਗਈ ਮੇਰੇ ਕੋਲ ਆ ਜਿੰਨਾਂ ਤੇ ਇਹ ਸ਼ੱਕ ਯਾਰ ਕਰਦੇ ਆ ਉਹਨਾਂ ਨੂੰ ਚੁੱਕ ਕੇ ਲਿਆ ਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬੰਦੀ ਹੋ ਨੋ ਕਰਦੇ ਇਹਨਾਂ ਪੰਜਾਬੀ ਟੈਬਲ ਲਈ ਗੁਰਦਾਸਪੁਰ ਤੋਂ ਲਾਪਰੀ ਖੁਸ਼ੀਪੁਰ ਦੀ ਰਿਪੋਰਟ